ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਜੇ ਗੱਲ ਕਰੀਏ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੀ, ਚੰਨੀ ਹੁਰੀ ਇਸ ਵੇਲੇ ਆਪਣੇ ਕਾਰਜਕਰਤਾਵਾਂ ਨਾਲ ਮਿਲਣੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵੇਲੇ ਜਲੰਧਰ ਦੇ ਵਿੱਚ ਕੌਂਸਲਰ ਜਸਲੀਨ ਸੇਠੀ ਜਿਨ੍ਹਾਂ ਦੇ ਘਰ ਪੁੱਜੇ ਨੇ। ਇਸ ਵੇਲੇ ਦੀਆਂ ਸਿੱਧੀਆਂ ਤਸਵੀਰਾਂ ਜਲੰਧਰ ਸ਼ਹਿਰ ਤੋਂ, ਵਾਰਡ ਨੰਬਰ ਵੀਹ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੁਰੀ ਪੁੱਜੇ ਨੇ ਔਰ ਲਗਾਤਾਰ ਸਵੇਰ ਤੋਂ ਹੀ ਅੱਜ ਮਿਲਣੀਆਂ ਦਾ ਦੌਰ ਜਿਹੜਾ ਹੈਗਾ ਉਹ ਚੱਲ ਰਿਹਾ ਨੇ। ਕੁਝ ਦੇਰ ਪਹਿਲਾਂ ਕੌਂਸਲਰ ਸ਼ਹਿਰੀ ਚੱਡਾ ਵੱਲ ਗਏ ਸਨ ਔਰ ਹੁਣ ਜਸਲੀਨ ਸੇਠੀ ਵੱਲ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, ਇੱਕ ਸੌ ਗਿਆਰਾਂ ਦਿਨਾਂ ਦੇ ਜਿਹੜੇ ਇਸ ਵੇਲੇ ਮਿਲਣੀਆਂ ਦਾ ਦੌਰ ਜਿਹੜਾ ਹੈਗਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਔਰ ਵੱਡਾ ਹੁੰਗਾਰਾ ਜਿਹੜਾ ਹੈਗਾ congress ਕਾਰਜਕਰਤਾਵਾਂ ਵੱਲੋਂ ਤੇ ਜਲੰਧਰ ਦੇ ਲੋਕਾਂ ਵੱਲੋਂ ਵੱਡਾ ਹੁੰਗਾਰਾ ਜਿਹੜਾ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਕਿੱਦਾਂ ਦਾ ਹੁੰਗਾਰਾ ਮਿਲ ਰਿਹਾ, ਕਿਉਂਕਿ ਲਗਾਤਾਰ ਮਿਲਣੀ ਚੱਲ ਰਹੀ ਹੈ ਕਾਰਜਕਰਤਾਵਾਂ ਨਾਲ?
ਦੇਖੋ, ਮੈਂ ਤੁਹਾਡਾ ਧੰਨਵਾਦੀ ਹਾਂ, ਤੁਹਾਨੂੰ ਵੇਟ ਵੀ ਕਰਨੀ ਪਈ, ਸੌਰੀ। ਲੇਕਿਨ ਰੁਝਾਨ ਇੰਨਾ ਜ਼ਿਆਦਾ ਹੈ ਕਿ ਹਰ ਕੋਈ ਫੋਟੋ ਕਰਾਉਣਾ ਚਾਹੁੰਦਾ ਹੈ, ਗੱਲ ਕਰਨਾ ਚਾਹੁੰਦਾ ਹੈ ਤੇ ਲੋਕ ਉਮੜ ਕੇ ਆ ਰਹੇ ਹੈ ਤੇ ਬਹੁਤ ਵੱਡੀ ਜਿੱਤ ਵੱਲ congress ਪਾਰਟੀ ਵਧ ਰਹੀ ਹੈ। ਇਹ ਮੈਨੂੰ ਲੋਕਾਂ ਦੇ ਚਿਹਰਿਆਂ ਤੋਂ, ਲੋਕਾਂ ਦੇ ਹਾਵ ਭਾਵ ਤੋਂ, ਲੋਕਾਂ ਦੇ ਮਿਲਣ ਤੋਂ ਲੱਗ ਰਿਹਾ। ਬਾਜ਼ਾਰ 'ਚ ਜਿੱਥੇ ਜਾਓ ਉੱਥੇ ਭੀੜ ਇਕੱਠੀ ਹੋ ਕੇ ਅੱਗੇ ਨਾਲ ਤੁਰਦੀ ਹੈ। ਮੈਂ ਧੰਨਵਾਦੀ ਹਾਂ ਜਲੰਧਰ ਦੇ ਲੋਕਾਂ ਦਾ ਕਿ ਮੈਨੂੰ ਇੱਥੇ ਆਪਣੇ ਗੋਦ ਵਿੱਚ, ਆਪਣੇ ਪਿਆਰ ਵਿੱਚ ਆਪਣਾ ਨਿੱਘ ਦੇ ਰਹੇ ਆ।
ਇੱਕ ਲੋਕ ਬਿਲਕੁਲ ਚੰਨੀ ਸਾਹਿਬ, ਨਿੱਘ ਪਿਆਰ ਜ਼ਰੂਰ ਮਿਲਦਾ ਹੋਇਆ ਨਜ਼ਰ ਆ ਰਿਹਾ, ਪਰ ਕਿਤੇ ਨਾ ਕਿਤੇ ਭਾਜਪਾ ਸੇਧਮਾਰੀ ਕਰਦੀ ਹੋਈ ਨਜ਼ਰ ਆ ਰਹੀ congress ਖੇਮੇ 'ਚ।
ਦੇਖੋ, ਜਿਨ੍ਹਾਂ ਨੇ ਧੋਖੇਬਾਜ਼ੀ ਕਰਨੀ ਹੈ, ਜਿਨ੍ਹਾਂ ਨੇ ਲੋਕਾਂ ਨੂੰ ਡਰਾਉਣਾ, ਜਿਨ੍ਹਾਂ ਨੇ ਲਾਲਚ ਦੇਣਾ, ਉਹਨਾਂ ਨੇ ਆਪਣਾ ਕੰਮ ਕਰਦੇ ਰਹਿਣਾ। ਐਸੀ ਲੋਕਾਂ ਨਾਲ ਪਿਆਰ ਨਾਲ ਵੋਟਾਂ ਮੰਗਦੇ ਤੇ ਪਿਆਰ ਨਾਲ ਹੀ ਜਿੱਤਾਂਗੇ।
ਰਿੰਕੂ ਹੋਰੀ ਕਹਿੰਦੇ ਨੇ ਕਿ ਖਰੜ ਜਾਣਾ ਪੈਣਾ ਕੰਮ ਕਰਾਉਣ ਲਈ।
ਧੰਨਵਾਦ। ਨਹੀਂ ਜਾਣਾ ਪਏਗਾ, ਮੈਂ ਇੱਥੇ ਆ ਗਿਆ। ਰਿੰਕੂ ਨੂੰ ਕਿਹੜੀ ਪਾਰਟੀ ਜਾਣਾ ਅੱਗੇ ਉਹ ਸੋਚੇ।
ਠੀਕ ਹੈ ਜੀ, ਤਾਂ ਇਹ ਸਨ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਉਮੀਦਵਾਰ ਹਨ। ਉਹਨਾਂ ਨੇ ਹੀ ਸਾਫ਼ ਕਰ ਦਿੱਤਾ ਕਿ ਮੈਂ ਜੇ ਜਲੰਧਰ ਆਇਆ ਤੇ ਹੁਣ ਮੈਂ ਜਲੰਧਰ ਹੀ ਰਵਾਂਗਾ ਔਰ ਇੱਥੇ ਰਹਿ ਕੇ ਹੀ ਲੋਕਾਂ ਦੇ ਕੰਮਕਾਰ ਜਿਹੜੇ ਹੈਗੇ ਨੇਪਰੇ ਚਾੜੇ ਜਾਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, ਜਲੰਧਰ।
ਲੇਕਿਨ ਰੁਝਾਨ ਇੰਨਾ ਜ਼ਿਆਦਾ ਹੈ ਕਿ ਹਰ ਕੋਈ ਫੋਟੋ ਕਰਾਉਣਾ ਚਾਹੁੰਦਾ ਹੈ, ਗੱਲ ਕਰਨਾ ਚਾਹੁੰਦਾ ਹੈ ਤੇ ਲੋਕ ਉਮੜ ਕੇ ਆ ਰਹੇ ਹੈ ਤੇ ਬਹੁਤ ਵੱਡੀ ਜਿੱਤ ਵੱਲ congress ਪਾਰਟੀ ਵਧ ਰਹੀ ਹੈ। ਇਹ ਮੈਨੂੰ ਲੋਕਾਂ ਦੇ ਚਿਹਰਿਆਂ ਤੋਂ, ਲੋਕਾਂ ਦੇ ਹਾਵ ਭਾਵ ਤੋਂ, ਲੋਕਾਂ ਦੇ ਮਿਲਣ ਤੋਂ ਲੱਗ ਰਿਹਾ। ਬਾਜ਼ਾਰ 'ਚ ਜਿੱਥੇ ਜਾਓ ਉੱਥੇ ਭੀੜ ਇਕੱਠੀ ਹੋ ਕੇ ਅੱਗੇ ਨਾਲ ਤੁਰਦੀ ਹੈ। ਮੈਂ ਧੰਨਵਾਦੀ ਹਾਂ ਜਲੰਧਰ ਦੇ ਲੋਕਾਂ ਦਾ ਕਿ ਮੈਨੂੰ ਇੱਥੇ ਆਪਣੇ ਗੋਦ ਵਿੱਚ, ਆਪਣੇ ਪਿਆਰ ਵਿੱਚ ਆਪਣਾ ਨਿੱਘ ਦੇ ਰਹੇ ਆ।
ਇੱਕ ਲੋਕ ਬਿਲਕੁਲ ਚੰਨੀ ਸਾਹਿਬ, ਨਿੱਘ ਪਿਆਰ ਜ਼ਰੂਰ ਮਿਲਦਾ ਹੋਇਆ ਨਜ਼ਰ ਆ ਰਿਹਾ, ਪਰ ਕਿਤੇ ਨਾ ਕਿਤੇ ਭਾਜਪਾ ਸੇਧਮਾਰੀ ਕਰਦੀ ਹੋਈ ਨਜ਼ਰ ਆ ਰਹੀ congress ਖੇਮੇ 'ਚ।
ਦੇਖੋ, ਜਿਨ੍ਹਾਂ ਨੇ ਧੋਖੇਬਾਜ਼ੀ ਕਰਨੀ ਹੈ, ਜਿਨ੍ਹਾਂ ਨੇ ਲੋਕਾਂ ਨੂੰ ਡਰਾਉਣਾ, ਜਿਨ੍ਹਾਂ ਨੇ ਲਾਲਚ ਦੇਣਾ, ਉਹਨਾਂ ਨੇ ਆਪਣਾ ਕੰਮ ਕਰਦੇ ਰਹਿਣਾ। ਐਸੀ ਲੋਕਾਂ ਨਾਲ ਪਿਆਰ ਨਾਲ ਵੋਟਾਂ ਮੰਗਦੇ ਤੇ ਪਿਆਰ ਨਾਲ ਹੀ ਜਿੱਤਾਂਗੇ।
ਰਿੰਕੂ ਹੋਰੀ ਕਹਿੰਦੇ ਨੇ ਕਿ ਖਰੜ ਜਾਣਾ ਪੈਣਾ ਕੰਮ ਕਰਾਉਣ ਲਈ।
ਧੰਨਵਾਦ। ਨਹੀਂ ਜਾਣਾ ਪਏਗਾ, ਮੈਂ ਇੱਥੇ ਆ ਗਿਆ। ਰਿੰਕੂ ਨੂੰ ਕਿਹੜੀ ਪਾਰਟੀ ਜਾਣਾ ਅੱਗੇ ਉਹ ਸੋਚੇ।
ਠੀਕ ਹੈ ਜੀ, ਤਾਂ ਇਹ ਸਨ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਉਮੀਦਵਾਰ ਹਨ, ਉਹਨਾਂ ਨੇ ਹੀ ਸਾਫ਼ ਕਰ ਦਿੱਤਾ ਕਿ ਮੈਂ ਜੇ ਜਲੰਧਰ ਆਇਆ ਤੇ ਹੁਣ ਮੈਂ ਜਲੰਧਰ ਹੀ ਰਵਾਂਗਾ ਔਰ ਇੱਥੇ ਰਹਿ ਕੇ ਹੀ ਲੋਕਾਂ ਦੇ ਕੰਮਕਾਰ ਜਿਹੜੇ ਹੈਗੇ ਨੇਪਰੇ ਚਾੜੇ ਜਾਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।